ਈਦ ਦਾ ਚੰਦ ਹੁਣ ਨਿਕਲਿਆ, ਉਧਰ ਈਦ ਦਾ ਚੰਦ ਨਿਕਲਿਆ ਜੀ, ਅੱਜ ਇਹ ਵੀ ਨਿਕਲਿਆ ਆ। ਲਓ ਜੀ ਵਾਪਸੀ, ਅੱਜ ਪਲੇਅਰ 6 ਹੀ ਆਏ ਸੀ, 6।
ਉਹ ਦੇਖੀ ਹੋਈ ਗੰਦਾ।
Say hello guys, welcome back to. ਉਮੀਦ ਕਰਦੇ ਸਾਰੇ ਘੈਂਟ ਹੋਵੋਗੇ, ਆਪਾਂ ਵੀ ਘੈਂਟ ਆ। ਸ਼ਾਮ ਦੇ ਵੱਜ ਗਏ ਨੇ 5। ਤੁਸੀਂ ਦੇਖੋ ਐਂ ਲੱਗਦਾ ਜਿਵੇਂ ਦੁਪਹਿਰ ਦੇ 11-12 ਵਜੇ ਹੁੰਦੇ ਨੇ, ਇੰਨੀ ਧੁੱਪ ਆ ਹੁਣ, ਕਿਉਂਕਿ ਸ਼ੁਰੂ ਹੋ ਗਿਆ ਗਰਮੀਆਂ ਦਾ ਮੌਸਮ। ਹਰੇ ਭਰੇ ਦਰਖਤ ਪੂਰੇ ਤੂਤ ਦੀ ਛਾਂ 'ਚ ਬੈਠੇ ਨੇ ਜਾਨਵਰਾਂ ਵਾਂਗ। ਆਵਾਜਾਈ ਵੀ ਪੂਰੀ ਵਧਣ ਲੱਗ ਗਈ ਹੁਣ, ਭਰਤ ਵਾਲੇ ਚੱਲਦੀਆਂ ਨੇ ਟਰਾਲੀਆਂ ਇੱਥੋਂ ਦੀ। ਪਾਣੀ ਛਿੜਕਿਆ ਵਿਹੜੇ 'ਚ, ਮਿੱਟੀ ਉੱਡਦੀ ਆ, ਹਵਾ ਬਹੁਤ ਤੇਜ਼ ਚੱਲਦੀ ਹੈ ਨਾ। ਦੇਖੋ ਫਿਰ ਕਿੰਨਾ ਉਹ ਹਰਾ ਭਰਾ ਹੋ ਗਿਆ ਮਾਹੌਲ। ਚੱਲਦੇ ਆਪਾਂ ਸਕੂਲ 'ਚ ਖੇਡਣ, ਸ਼ਾਮ ਦੇ 5 ਵਜੇ ਨੇ। ਚਲ ਆ ਕੇ ਦੁਬਾਰਾ ਇੱਕ ਮੈਚ ਲਾਇਆ ਆਵਾਂਗਾ, ਆ ਕੇ ਪਾਣੀ ਪੂਣੀ ਪਿਆ ਦਾਂਗੇ। ਕੱਲ੍ਹ ਨੂੰ ਦੇਖਦੇ, ਕੱਲ੍ਹ ਨੂੰ ਵੀਡੀਓ ਬਣਾਉਣ ਪੱਕਾ ਜਾਣਾ ਸ਼ਹਿਰ ਨੂੰ, ਮੇਰੇ ਕੋਲ ਨੇ ਕਚੈਲੇ ਦਾ ਕਰਕੇ ਆਉਣਾ ਕੱਲ੍ਹ ਨੂੰ। ਲੈ ਬਈ ਇੱਧਰ ਆਏ ਸੀ ਇਕੱਠੇ ਕਿ ਨਹੀਂ ਹਜੇ ਯਾਰ, ਉਹ ਬੀ ਨਿਕਲਿਆ ਨਹੀਂ, ਪਤਾ ਨਹੀਂ ਕਿਉਂ ਨਹੀਂ ਨਿਕਲਿਆ। ਵੇਟ ਕਰਦੇ ਹਾਂ ਹਜੇ 20 ਦਿਨ, 20-25 ਦਿਨ ਬਾਅਦ ਨਿਕਲਦਾ ਹੁੰਦਾ ਕਈ ਵਾਰੀ। ਆਹ ਆਪਣਾ ਪੂਰਾ ਵਧੀਆ, ਪਾਣੀ ਵੀ ਲਾਤਾ ਇਹਨੂੰ। ਬਸ ਇੱਕ ਦੋ ਦਿਨਾਂ 'ਚ ਇੱਥੇ ਤਿਆਰ ਕਰਦੇ ਆ, ਉਰੇ ਬੀਜਾਂਗੇ। ਤੇ ਅੱਜ ਸੀਗੀ ਈਦ, ਸਾਰਿਆਂ ਨੂੰ ਮੇਰੇ ਕੰਨੀ ਈਦ ਦੀਆਂ ਵਧਾਈਆਂ ਜਿਹੜੇ ਈਦ ਮਨਾ ਰਹੇ ਨੇ, ਕਿਉਂਕਿ 3 ਦਿਨ ਚੱਲਦੀ ਹੈ। ਕੱਲ੍ਹ ਨੂੰ ਤਾਂ ਆਪਣੀ ਵੀਡੀਓ ਆਈ ਜਾਣੀ। ਅੱਜ ਮੇਨ ਵੱਡੀ ਈਦ ਸੀ। ਕਣਕ ਪਰਸੋਂ ਨਾਲੋਂ ਹੋਰ ਸੁਨਹਿਰੀ ਹੋ ਗਈ। ਬਾਕੀ ਚੱਲਦੇ ਆ ਸਕੂਲ, ਸਾਹਮਣੇ ਸਕੂਲ ਆ, ਆਹ ਘਰ ਸਾਹਮਣੇ ਸਕੂਲ। ਬਾਹਲੇ ਐਫਰਟ ਨਹੀਂ ਕਰਨੇ ਪੈਂਦੇ, ਸਿੱਧਾ ਇੱਥੇ ਛਾਲ ਮਾਰ ਕੇ ਪਾਰ, ਨਹੀਂ ਤਾਂ ਦੂਰ ਤੱਕ ਜਾਣਾ ਪੈਂਦਾ ਵੱਡੇ ਸਕੂਲ ਜਾਣ ਨੂੰ ਤਾਂ। ਤਕਰੀਬਨ 300 ਮੀਟਰ, 300 ਮੀਟਰ ਦੇ ਕਰੀਬ ਹੋਊਗਾ। ਹੁਣ ਆਪਾਂ ਇੱਥੋਂ ਬਾਈਪਾਸ, ਇੱਧਰ ਛੋਟਾ ਗੇਟ ਹੈਗਾ, ਛੋਟੇ ਗੇਟ ਰਾਹੀਂ ਲੰਘ ਜੀਦਾ, ਨਹੀਂ ਤਾਂ ਉੱਧਰ ਵੱਡੇ ਗੇਟ ਰਾਹੀਂ ਆਉਣਾ ਪੈਂਦਾ ਪਰਾਂ ਦੀ ਜਾ ਕੇ। ਉੱਧਰ ਜ਼ੋਰ ਜਵੈਸੀ ਵੱਧ ਕਰਨੀ ਪੈਂਦੀ ਹੈ। ਹਜੇ ਤਾਈਂ ਤਾਂ ਇੱਥੇ ਕੋਈ ਵੀ ਨਹੀਂ ਆਇਆ। ਆ ਮਿਡਲ ਸਕੂਲ ਨਾ, ਜੂਨੀਅਰ ਮਿਡਲ ਹਾਈ ਸਕੂਲ ਕੰਗਰਾਂ ਵਾਲਾ, ਜਿੱਥੇ 11ਵੀਂ 12ਵੀਂ, ਇੱਥੇ 8ਵੀਂ ਤੱਕ ਹੀ ਆ। ਉੱਥੇ 9ਵੀਂ 10ਵੀਂ 11ਵੀਂ 12ਵੀਂ ਸਾਰੇ ਉੱਥੇ ਜਾ ਕੇ ਕਰਦੇ ਨੇ। ਔਰ ਆਂਗਣਵਾੜੀ ਤੋਂ ਲੈ ਕੇ 8ਵੀਂ ਕਲਾਸ ਤੱਕ ਦੀਆਂ ਕਲਾਸਾਂ ਨੇ ਉਰੇ। ਹਜੇ ਤੱਕ ਅਵੇਲੇਬਲ ਕੋਈ ਨਹੀਂ ਹੋਇਆ।
ਪਹਿਲਾਂ ਤਾਂ ਇੱਥੇ ਦਰਖਤ ਬਹੁਤ ਹੁੰਦੇ ਸੀ, ਉੱਥੇ ਸੰਘਣਾ ਹੀ ਹੁੰਦਾ ਸੀ ਬਹੁਤ। ਅਸੀਂ ਫੁੱਟਬਾਲ ਵੀ ਇੱਥੇ ਸਾਰਿਆਂ ਨਾਲੋਂ ਪਹਿਲਾਂ ਫੁੱਟਬਾਲ ਸ਼ੁਰੂ ਇੱਥੇ ਕਰੀ ਸੀ। ਆਹ ਤਾਂ ਬਾਅਦ ਚੋਂ ਬਣਿਆ, ਪਹਿਲਾਂ ਸਾਰਾ ਹੀ ਪੈਰਲਰ ਸੀ ਇਹ ਉੱਥੇ ਤੱਕ। ਦਰਖਤ ਤਾਂ ਹੁਣ ਵੀ ਬਹੁਤ ਨੇ, ਬੱਚੇ ਬਹੁਤ ਲਾਏ ਪਏ ਨੇ ਛੋਟੇ ਛੋਟੇ। ਹੁਣ ਅੱਗੇ ਨਾ ਸਕੂਲ ਬਹੁਤ ਵਧੀਆ ਬਣ ਗਿਆ, ਜਾਣੀ ਕਿ ਸਰਕਾਰੀ ਸਕੂਲ ਵਰਗਾ ਸਕੂਲ ਲੱਗਦਾ ਨਹੀਂ ਇਹ ਵੀ ਜਿਵੇਂ ਅੱਗੇ ਸਰਕਾਰੀ ਸਕੂਲ ਹੁੰਦੇ ਸੀਗੇ। ਬਹੁਤ ਜ਼ਿਆਦਾ ਅਪਗ੍ਰੇਡ ਹੋ ਗਿਆ, ਬਹੁਤ ਜ਼ਿਆਦਾ। ਅਸੀਂ ਛੋਟੇ ਛੋਟੇ ਜਿਹੇ ਇੱਥੇ ਪੜ੍ਹਦੇ ਚੱਲੇ ਸੀ, ਸੋਹੀਆਂ ਸੀ ਇੱਥੇ, ਜਮਾਂ ਛੋਟੇ ਛੋਟੇ ਕਮਰੇ ਹੁੰਦੇ ਸੀ। ਆ ਜਗ੍ਹਾ ਤੇ ਜਿੱਥੇ ਹੁਣ ਐਡੇ ਐਡੇ ਕਮਰੇ ਪਾਏ ਪਏ ਨੇ, ਪੂਰੇ ਵਧੀਆ ਪ੍ਰੋਜੈਕਟਰ ਸਭ ਕੁਝ ਲੱਗਿਆ, ਇੰਨੀ ਸਰਕਾਰ ਨੇ ਸਹੂਲਤ ਦਿੱਤੀ ਹੈ। ਬਾਅਦ ਚੋਂ ਉਹ ਜਮਾਂ ਛੋਟੇ ਛੋਟੇ ਕਮਰੇ ਬਾਲਿਆਂ ਦੇ, ਇੱਟ ਬਾਲਿਆਂ ਵਾਲੇ, ਕੱਚੇ ਥੱਲੋਂ ਕੱਚੇ, ਮੈਟ ਤੇ ਬਹਿ ਜਾਂਦੇ ਜਵਾਕ ਉਦੋਂ, ਮੈਨੂੰ ਯਾਦ ਆ ਮੈਟ ਤੇ ਬਹਿ ਜਾਂਦੇ। ਹੁਣ ਪੂਰੇ ਐਨ ਅੰਦਰ ਪ੍ਰੋਜੈਕਟਰ ਲੱਗੇ ਨੇ, ਟੇਬਲ ਲੱਗੇ ਨੇ, ਸਭ ਕੁਝ ਲੱਗਿਆ ਹੋਇਆ, LCD LCD। ਬਾਕੀ ਦੇਖਦੇ ਹਾਂ ਪਹਿਲਾਂ ਐਂਟਰੀ ਕਿਹੜਾ ਬੰਦਾ ਮਾਰਦਾ। 5 ਵਜੇ ਦਾ ਟਾਈਮ ਸੀ, ਹਜੇ ਤਾਈਂ ਤਾਂ ਕੋਈ ਪਹੁੰਚਿਆ ਨਹੀਂ। ਕੱਲ੍ਹ ਨੂੰ ਆਪਾਂ ਜ਼ਰੂਰ ਵੀਡੀਓ ਸ਼ੂਟ ਕਰਨ ਲਈ ਮਲੇਰਕੋਟਲੇ ਜਾਣਾ ਸਵੇਰੇ ਹੀ, ਉਹ ਤੁਹਾਨੂੰ ਆਉਣ ਵਾਲੇ ਕੱਲ੍ਹ ਨੂੰ ਵੀਡੀਓ 'ਚ ਪਤਾ ਲੱਗੂਗਾ। ਜੇ ਨਹੀਂ ਦੇਖੀ, ਵਧੀਆ ਇੰਟਰਸਟਿੰਗ ਵੀਡੀਓ ਹੋਊਗੀ, ਜਾ ਕੇ ਜ਼ਰੂਰ ਦੇਖਿਓ। ਤਿੰਨ ਪਲੇਅਰ ਪਹੁੰਚ ਗਏ, ਤਿੰਨ ਪਹੁੰਚਦੇ ਹੌਲੀ ਹੌਲੀ ਨੇ। ਇੱਧਰ ਵੀ ਕੋਈ ਆ ਰਿਹਾ। ਚਾਰ। ਇੱਕ ਸ਼ਾਟ ਲਾ ਕੇ ਮੁੰਡੇ ਨੇ ਰੀਲ ਪਾ ਦੀ ਭਾਈ ਅੱਜ ਉਹਨੇ, ਇੱਕ ਸ਼ਾਟ ਲਾ ਕੇ ਮੁੰਡੇ ਨੇ ਰੀਲ ਪਾ ਦੀ।
ਓਏ ਉਹ ਜਿਹੜੀ ਕਾਫੀ ਚਿਰ ਦੀ ਬੰਦ ਸੀ।
ਹਾਂ ਹਾਂ,
ਭਾਰੀ ਕਿੰਨਾ ਓਏ।
ਇੱਥੇ ਹੀ ਰੱਖਾਂ? ਚੱਲ ਜਾ ਭੱਜ।
ਮੈਂ ਭੱਜ ਕੇ ਤਾਂ ਮੈਂ ਆਉਣਾ।
ਆ ਨਹੀਂ ਐ ਕਰਦਾ।
ਐ ਘੁਮਾ ਦੀ।
ਬਸ ਠੀਕ ਆ, ਉਹੀ ਕਹਿਣਾ।
ਐ ਲਾ ਲੈ। ਆਈ ਆ।
ਹਾਂ ਹਾਂ ਹਾਂ।
ਕਰਦੇ ਬੰਦ ਫਿਰ।
ਉਹ ਦੇਖੀ ਹੋਈ ਗੰਦਾ।
ਅੱਜ ਹਮ ਖੇਲਨੇ।
ਹੁਣ ਸ਼ੁਰੂ ਹੋਇਆ, ਹੁਣ ਬੋਲ।
ਰੂਬਲ ਬੋਲੂ।
ਬੋਲ।
ਪੂਰਾ ਵੀ
ਇਹ ਭੌਂਕਾ। ਹੁਣ ਸਿੱਟੂ ਖਤਰਨਾਕ ਬਾਲ, ਹੁਣ ਬਣੂ ਸਟਾਰਕ।
ਬਹੁਤ ਘੈਂਟ ਬੈਟਰੀ ਆਉਂਦੀ।
ਐਨੀ ਦਾ ਸਾਡਾ ਬਾਲ ਸੀ। ਚਲੋ ਚਲੋ ਖੇਡੀ ਆ।
ਚੱਲ ਸਿੱਕੋ।
ਇੱਕ ਹੋਰ ਕਰਾਉਂ, ਖੜ ਜਾ।
ਮਨਵੀਰ ਤੂੰ ਕਰ ਲੈ, ਛੱਡ ਕੇ ਛੱਡ ਕਰ। ਮਨਵੀਰ ਕਰ ਲੈ ਤੇ ਛੱਡ ਕੇ।
ਇਹਨੇ ਅੱਜ ਬੋਲਿੰਗ ਦੀ ਵੀਡੀਓ ਬਣਵਾ।
ਟਾਸ ਪਾਉ ਜੀ ਨੇ ਜਿਹੜਾ ਮੰਗ ਲਿਆ ਮੰਗ ਲਿਆ, ਛਿੱਕਾ ਤੇ ਮਨਵੀਰ ਮੰਗਣਗੇ। ਉਹ ਕੋਈ ਨਹੀਂ ਉਹੀ ਏ ਆ ਠੂ।
ਚੱਲ ਓਏ।
ਕਿੱਥੋਂ ਇਕੱਠੇ ਕਰਕੇ ਲਿਆਂਦੇ ਆ ਇਹ?
ਉਹ ਪਈ ਐ ਇੱਟ ਮਿਸਟ।
ਆ ਦੇ।
ਚੱਲ ਕੇ।
ਹਿੱਟ ਸਾਫ ਆ। ਕੋਹਲੀ।
ਬਲ ਸਾਡੇ ਕੰਨੇ ਜੀ।
ਬਸ ਹੁਣ।
ਉਧਰਲੇ ਬੰਦੇ ਉਧਰ ਨੇ, ਇਧਰਲੇ ਬੰਦੇ ਇੱਧਰ ਨੇ।
ਚਲੋ ਬੈਟਿੰਗ ਆ।
ਤਿੰਨ ਓਵਰਾਂ ਦਾ ਮੈਚ, ਟਾਈ ਪੈ ਗਈ। ਤਿੰਨ ਓਵਰਾਂ ਦਾ ਮੈਚ ਆ, ਤਿੰਨ ਤਿੰਨ ਪਲੇਅਰ ਨੇ। ਜਿਹੜਾ ਹੁਣ ਆ ਗਿਆ ਉਹਨੂੰ ਖਿਲਾਉਣੇ 10 ਮਿੰਟ ਅਸੀਂ ਖੜ ਕੇ ਡੀਕੇ ਹੀ ਆ। ਕਿਉਂ ਸਿੱਕੇ? ਤਿੰਨ ਓਵਰ ਵੀ ਪੂਰੇ ਨਹੀਂ ਹੋਏ ਵੀਰੇ, 8 ਸਕੋਰ ਬਣੇ ਨੇ ਇਹਨਾਂ ਤੋਂ। ਉਹ ਭਾਈ ਸਾਹਿਬ ਦਾ ਪਹਿਲੀ ਬਾਲ ਤੇ ਚੱਕਿਆ ਅਜੇ ਉਜੇ ਦਾ ਕਿਹੜਾ ਅਜੇ ਉਜੇ ਆ ਇਹ। ਦੋ ਓਵਰ ਵੀਰੇ ਜਿਹਦੇ ਚਾਰ ਬਾਲਾਂ ਹੀ ਹੋਈਆਂ ਸੀ ਦੂਜੇ ਓਵਰ ਦੀ ਤਾਂ। ਪਹਿਲੀ ਤੇ ਆਊਟ ਕਰਿਆ, ਹੁਣ ਕਹਿੰਦਾ ਮੈਨੂੰ ਬੋਲਿੰਗ ਦੋ, ਮੈਂ ਤਾਂ ਬਾਲ ਹੀ ਨਹੀਂ ਲਾਈ ਹੈਗੀ। ਕਹਿੰਦਾ ਗੌਰਵ ਕੀਪਰ ਖੜਾਇਆ। ਚੱਲ ਵੱਡਾ ਬੋਲਰ ਆ, ਕਿੱਲ ਕੁੱਲ ਕੇ ਨਾ ਕਰਾ, ਕਿੱਲ ਕੇ ਨਾ ਕਰਾਈ, ਨਾਲੇ ਤੈਨੂੰ ਦੱਸਤਾ। ਕਿੱਲ ਕੇ ਬੱਟਾ ਕਰਾਉਣਾ ਤੂੰ, ਭੱਜ ਕੇ ਕਰਾ ਲੈ ਇਦੋਂ ਤਾਂ। ਪਹਿਲੀ ਦੁਬਾਰਾ ਤਿੰਨ ਸਕੋਰ ਦੱਬ ਕੇ ਛੱਡ ਦੇ ਬਸ। ਹਾਂ,
ਛੱਡੀ ਹੋਈ ਆ।
ਘਰੇ ਹੀ ਚਲੇ ਆ, ਘਰੋਂ ਭੱਜ ਕੇ ਹੀ। ਇੱਧਰ ਮੈਂ ਦਿਖਾਉਣਾ, ਬਾਸ ਬੰਦ ਕਰ ਦੇ ਦੁਬਾਰਾ ਫੇਰ।
2 ਰਨ ਅਮਰਤ ਨੇ ਬਣਾਏ। ਕੋਹਲੀ ਨੇ ਪਾਈ ਬਾਲ, ਅਮਰਤ ਨੇ ਸਿੱਕਾ ਮਾਰਿਆ ਤੇ ਅਮਰਤ ਨੇ ਸਿੱਕਾ ਮਾਰਿਆ।
ਚੌਥੀ ਗੇਂਦ, 6 ਸਕੋਰ।
ਕੋਹਲੀ ਨੇ ਪਾਈ ਬਾਲ, ਅਮਰਤ ਨੇ 1 ਰਨ ਲੈ ਲਿਆ, 2 ਰਨ ਲੈ ਲਏ, 2 ਰਨ ਲੈ ਲਏ
ਡਰਾ ਹੋ ਗਿਆ, ਡਰਾ
ਤੇ ਡਰਾ ਹੋ ਚੁੱਕਾ ਗਾ। ਜੇ 1 ਰਨ ਹੋਰ ਬਣਾਤਾ ਤਾਂ ਅਮਰਤ ਹੁਣ ਦੀ ਟੀਮ ਜਿੱਤੂਗੀ।
ਡਰਾ ਹੋ ਗਿਆ।
ਜਿੱਤਾਂਗੇ ਜ਼ਰੂਰ, ਜਾਰੀ ਅੰਗ ਰੱਖਿਓ।
ਜਿਹੜਾ ਮੈਚ ਨੇ ਤਿੰਨ ਓਵਰ 8 ਸਕੋਰ ਬਣਾਏ ਨੇ,
ਜਿਹੜੇ ਮੈਚ ਨੇ 3 ਓਵਰਾਂ 'ਚ 8 ਸਕੋਰ ਬਣਾਏ ਨੇ ਤੇ ਇੱਕ ਓਵਰ ਦੇ ਵਿੱਚ ਹੀ ਪੂਰਾ ਮੈਚ ਹੋਣ ਜਾ ਰਿਹਾ ਹੈ।
ਇੱਕ ਸਕੋਰ ਰਹਿੰਦਾ, ਜਿੱਤਾ ਕੇ ਤੈਨੂੰ ਖਿਡਾਉਣ।
ਇੱਕ ਸਕੋਰ ਰਹਿ ਰਿਹਾ ਤੇ ਜਿੱਤਾਂਗੇ ਜ਼ਰੂਰ, ਯਾਰੀ ਯੰਗ ਰੱਖਿਓ।
ਕੁਛ ਨਹੀਂ ਪਤਾ ਹੁੰਦਾ, ਇੱਕ ਸਕੋਰ ਰਹਿੰਦਾ।
ਤੀਜਾ ਓਵਰ ਸਟਾਰਟ ਹੋ ਗਿਆ ਤੇ ਸਕੋਰ 1 ਰਹਿੰਦਾ ਤੇ ਹੁਣ ਨਵੀਂ ਵਾਰੀ ਲਿਓ।
ਪਹਿਲੀ ਆ, ਇੱਕ ਦਾ ਸਕੋਰ ਰਹਿੰਦਾ।
ਵਾਈਡ ਆ ਇਹਦੀ, ਪੱਕੀ ਵਾਈਡ ਆ ਇਹ। ਉਰੇ ਫੜਾ ਇਹ। ਇੱਕੋ ਹੀ ਰਹਿੰਦਾ।
ਉਹ ਇੱਕ ਵੀ ਪੂਰਾ ਹੋ ਗਿਆ, ਭੱਜ ਲੈ। ਦੱਸ ਕਿ ਕੀ ਬਣਿਆ ਮੈਚ ਦਾ, ਤੂੰ ਦੱਸ ਦੇ ਚੱਲ।
ਮੈਚ ਆਪਾਂ ਜਿੱਤ ਚੁੱਕੇ ਆ।
ਆਪਾਂ ਨਹੀਂ, ਅਸੀਂ ਖੇਡ ਰਹੇ ਸੀ।
ਅਸੀਂ
ਅਸੀਂ, ਤੂੰ ਨਹੀਂ ਸੀ, ਅਸੀਂ।
ਹਾਂ, ਅਮਰਤ ਲਈ ਮੈਚ ਜਿੱਤ ਗਏ ਤੇ ਐਂਡਲੀ ਬਾਲ ਤੇ ਪਹਿਲੀ ਤੀਜੇ ਓਵਰ ਦੀ ਪਹਿਲੀ ਬਾਲ ਤੇ ਚੌਕਾ ਲਾ ਕੇ ਜਿੱਤ ਪ੍ਰਾਪਤ ਕੀਤੀ।
ਤੂੰ ਤਾਂ
ਜਿੱਤਾਂਗੇ ਜ਼ਰੂਰ, ਜਾਰੀ ਅੰਗ ਰੱਖਿਓ।
ਆਪਾਂ ਨੂੰ ਅਪਰਚੂਨਿਟੀ ਮਿਲ ਗਈ, ਅਪਰਚੂਨਿਟੀ ਵੀ ਦੋ ਬਾਲਾਂ ਹੀ ਹੋਈਆਂ ਨੇ ਜੇ। ਕਿਆ ਚਾਰ ਸਕੋਰ ਨੇ? ਚਾਰ ਸਕੋਰ ਨੇ, ਦੋ ਚਾਰ ਤਾਂ ਬੈਟਾ ਹਿੱਟ ਗਿਆ, ਇੱਕ ਬੰਦਾ ਆਊਟ ਹੋ ਗਿਆ ਆਪਣਾ ਦੂਜੀ ਬਾਲ ਤੇ। ਹੁਣ ਤੀਜੀ ਬਾਲ ਆ, ਦੇਖਦੇ ਕੀ ਬਣਦਾ। ਪਹਿਲੇ ਓਵਰ ਦੀ ਚਾਰ ਸਕੋਰ ਨੇ, ਅਜੇ ਬੈਟਾਂ ਹੀ ਸਿੱਟੀ ਗਏ। तो अभी देखने के लिए जा रहे हैं कि नई बॉल आएगी कि या पुरानी बॉल मिल चुकी है। क्या क्या समाचार है? ਮਿਲ ਗਈ? ਨਹੀਂ ਮਿਲੀ ਨਹੀਂ ਭਾਈ, ਪਾਰਟੀ ਹੋ ਗਈ। ਹੁਣ ਰੂਬਲ ਬਾਲ ਲੈ ਕੇ ਆਊਗਾ। ਆ ਕਿਹੜਾ ਸਿੱਕਾ? ਅੱਛਾ ਜੀ, ਇੱਧਰ ਹੋ ਖੱਬੇ। नहीं मिली बॉल, निराशाजनक प्लेयर वापस आते हुए। ਓਏ ਘਾਹ ਜਾ ਘਾਹ ਚ।
ਉਹ ਰੂਬਲ ਦੀ ਮਾਰੀ ਕਦੇ ਲੱਭੀ ਆ।
हमसाना मुल्क ही अपनों में ईद मनाकर वापस आते हुए।
ਡੀਲ ਕਰਦੇ ਨੇ ਇਹ ਮੇਰੇ ਨਾਲ।
ਹਾਂ,
ਕਹਿੰਦੇ ਵੀ ਬਾਲ ਲਿਆ ਵੀ ਤੇਰੀ ਬੈਟਿੰਗ ਹੈ।
ਦੋ ਸਟੰਪਰ ਦੀਆਂ ਲਿਆ ਦੇ, ਦੋ ਸਟੰਪਰ ਦੀਆਂ
ਨਹੀਂ, ਸਿਕਸਰ ਲਿਆਉਣਾ, ਕਹਿੰਦੇ ਵੀ ਬੈਟਿੰਗ ਦੇ ਦਾਂਗੇ ਤੇਰੀ।
ਸਟੰਪਰ ਲਿਆ। ਉਹ ਜਦੋਂ ਬਾਲ ਲਈ ਗਿਆ ਜਵਾਕ ਜਾ ਕੇ, ਫਿਰ ਤੁਹਾਨੂੰ ਕੀ ਲੱਭਣ ਦੀ ਲੋੜ ਆ?
ਨਹੀਂ ਤਾਂ ਚਲਾ
ਉਹਨੇ ਤਾਂ ਬਾਂਹ ਬਣਾ ਲਈ ਗੱਲ, ਤੂੰ ਵੀ ਬਣਾ ਕੇ ਜਾਣਾ ਘਰੇ।
ਕਿਹਨੇ ਬਣਾ ਲਈ?
ਗੁਰਿੰਦਰ ਨੇ
ਹਾਂ, ਡਿੱਗ ਗਿਆ ਹੁਣ।
ਉਹਦਾ ਮੋਢਾ ਬੰਨਤਾ ਡਾਕਟਰ ਨੇ 5 ਦਿਨਾਂ ਲਈ।
ਉਹ ਲੱਗਿਆ ਕੀ ਐ ਇਹਦਾ?
एक लंबी पारी खेलने के बाद 21 का टारगेट दिया। ਬਣਾ ਤੈਨੂੰ ਕੈਮਰਾ ਹਟਾਉਣਾ,
ਤੁਸੀਂ ਕਿਹਾ ਮੈਂ ਇੱਥੇ ਖੜੂ।
ਤੁਹਾਨੂੰ ਦਿਖਾਉਣਾ ਵੀ ਬਾਲ ਡਿੱਗਣ ਦਾ ਤਰੀਕਾ ਕਿਵੇਂ ਹੁੰਦਾ। ਮੈਂ ਕੈਮਰਾ ਛੱਡੂ ਨਹੀਂ ਹੱਥ ਚੋਂ। ਇੱਥੋਂ ਭੱਜੀ ਦਾ ਰਨ ਅਪ ਇੱਥੋਂ ਆ।
ਫੀਲਡਿੰਗ ਲਾ ਲੈਂਦਾ।
ਆਠ। ਲੋ ਜੀ, ਉਹਨੇ ਬੰਦੇ ਨੇ ਮਗਰ ਬਾਲ ਛੱਡਤੀ।
ਆ ਡੰਡਾ ਲੈ ਲਓ ਓਏ।
ਹਾਂ ਓਏ, ਕੀ ਤਕਲੀਫ ਆ?
ਉਹ ਕਹਿੰਦਾ ਡੰਡਾ ਲੈਣਾ।
ਭੱਜਣਾ ਛੱਡ ਤੇ ਐਂ ਚੱਲਦੇ ਆ। ਆਹ ਬੰਦੇ ਨੇ ਬਾਲ ਛੱਟੀ, 60 ਰੁਪਏ ਇਹਦੇ ਸਿਰ ਪੈ ਗਏ ਹੁਣ। ਚਲੋ ਬਾਈ,
ਭੈਣ ਦੇ 20 ਮਿੰਟ ਨਹੀਂ ਹੋਏ ਲਿਆਂਦੇ ਓਏ।
ਇੱਕ ਓਵਰ ਖੇਡਿਆ।
ਇੰਨੇ ਥਾਂ 'ਚ ਬਾਲ ਖੋ ਗਈ, ਹੁਣ ਕੱਲ੍ਹ ਨੂੰ ਜਾਂਚ ਦੁਬਾਰਾ ਜਾਂਚ ਚੱਲੂਗੀ ਇਹ ਥਾਂ 'ਚ।
ਮੇਰਾ ਫੋਨ ਵੀ ਫੜ ਲਾ। ਕੱਲ ਨੂੰ 5 ਵਜੇ ਆ ਜਾਓ ਸਾਰੇ ਜਾਣੇ।
Okay sir.
10 ਗੁਰੂਆਂ ਦੇ ਨਾਂ ਸੁਣਾ ਦੇ ਯਾਰ।
5:30 ਵਜੇ ਆਇਆ।
ਸੁਣਾ ਕੇ ਜਾ 10 ਗੁਰੂਆਂ ਦੇ ਨਾਂ।
ਕੀ?
10 ਗੁਰੂਆਂ ਦੇ ਨਾਂ ਸੁਣਾ ਦੇ।
ਰਾਹ ਆਇਆ ਨਾ।
ਇਹ ਆਪਣੇ ਚੱਲ ਕੀ ਕਹਿਣਾ ਹੁਣ, ਸਭ ਦਾ ਹੀ ਬੇੜਾ ਗਰਕ ਆ, ਸਹੁੰ ਲੱਗੇ। ਮੈਂ ਕਿਸੇ ਚੀਜ਼ 'ਚ ਹੋਰ 'ਚ ਗਲਤ ਹੋਊਂਗਾ, ਇਹਨਾਂ 10 ਗੁਰੂਆਂ ਦੇ ਨਾਂ ਨਹੀਂ ਆਉਂਦੇ। ਚੱਲ ਆਪਾਂ 10 ਬਾਬੇ ਦੀ ਕਿਰਪਾ ਨਾਲ 10 ਗੁਰੂਆਂ ਦੇ ਨਾਂ ਤਾਂ ਆਉਂਦੇ ਨੇ ਆਪਾਂ ਨੂੰ। ਚਾਰ ਸਾਹਿਬਜ਼ਾਦੇ, ਪੰਜ ਪਿਆਰੇ, ਸਭ ਦੇ ਨਾਂ ਆਉਂਦੇ ਨੇ। ਆ ਜਾ ਯਾਰ, ਪੰਜਾਂ ਤੱਕ ਓਏ ਆ ਜਾ, ਐ ਨੀ ਚੱਲਦੇ। ਲੋ ਜੀ ਵਾਪਸੀ ਅੱਜ ਪਲੇਅਰ 6 ਹੀ ਆਏ ਸੀ, 6 4 8 ਆਏ ਸੀ ਭਾਈ, 8 ਪਲੇਅਰ ਹੀ ਪਹੁੰਚੇ ਜੀ। ਇੱਕ ਫੱਟੜ ਹੋ ਗਿਆ, ਇੱਕ ਆਇਆ ਨਹੀਂ। ਯੋਧਾ ਕਿੱਥੇ ਰਹਿ ਗਿਆ ਅੱਜ? ਵੱਖ ਰਸਤੇ ਤੇ ਪਿੰਡ ਚੋਂ ਆਪਾਂ ਘਰ ਨੂੰ। ਉਹ ਈਦ ਦਾ ਚੰਦ ਦੇਖੋ, ਆ ਈਦ ਦਾ ਚੰਦ ਆ, ਜਿਹਨੂੰ ਕਹਿੰਦੇ ਨੇ ਈਦ ਦਾ ਚੰਦ, ਜਿਹੜਾ ਵਿਚਾਲੇ ਆ। ਆ ਜਿੱਥੇ ਮੇਰੀ ਉਂਗਲ ਆਈ ਆ, ਹੁਣ ਜਿਹੜੀ ਲਾਈਟ ਦੇਖੀ ਆਹ ਲਾਈਟਾਂ ਨੇ ਜਿਹੜੀ ਬਰਾਬਰ ਨੇ, ਉਹ ਈਦ ਦਾ ਚੰਦ ਆ। ਲੋ ਵੀ ਧਾਰਾਂ ਦਾ ਕੰਮ ਗਿਆ ਨਿਬੜ, ਕਾਪੀ ਰੱਖਦੀ ਆ ਤੇ ਚੱਕ ਲਓ ਆਪੇ ਇੱਕ ਦੂਜੀ ਬਜਲੀ ਕੱਢ ਗੱਪ ਮਾਰਨ। ਚੱਲਦੇ ਆ ਫਿਰ। ਲੈ ਵੀ ਮਿੱਤਰਾ ਪਹੁੰਚ ਗਏ ਤਾਂ ਵਾਲੀ ਗੇਟ 'ਚ, ਜਿੱਥੇ ਚੱਲਦੀ ਆ ਗੇਮ। ਪਹਿਲਾਂ ਲਾਈਟ ਲਾ ਕੇ ਆਈਏ ਬਾਬਾ ਸ਼ਹੀਦਾਂ ਤੇ ਜਾ ਕੇ।
ਇੱਧਰ ਵੀ ਈਦ ਦੇ ਚੰਦ ਨੂੰ ਵੀ ਦਿਖਾ ਦੇ ਲੈ ਈਦ ਦਾ ਚੰਦ।
ਈਦ ਦਾ ਚੰਦ ਹੁਣ ਨਿਕਲਿਆ, ਉਧਰ ਈਦ ਦਾ ਚੰਦ ਨਿਕਲਿਆ ਜੀ, ਅੱਜ ਇਹ ਵੀ ਨਿਕਲਿਆ ਆ।
ਤੇਰਾ ਇੰਜਣ ਧਰਾ ਦੇਣਾ ਇਹ ਤਾਂ 20 ਦਾ।
ਆ ਈਦ ਦਾ ਚੰਦ ਆ ਬਾਈ ਜੀ। ਉਹ 20 ਦਾ ਇੰਜਣ ਹੋ ਗਿਆ ਜੀ ਕੰਮ।
ਆ ਇੱਕ ਹੋਰ ਆ ਗਿਆ।
ਥੱਕ ਤੱਕ
ਈਦ ਦਾ ਨਾ ਦੁੱਗਣੇ ਚੜ ਗਈ।
ਉਹਦਾ ਮੈਂ ਸਭ ਕੁਝ ਕੱਟ ਦੇਣਾ।
ਤੂੰ ਤਾਂ ਕਿੰਨੇ?
ਐਡੀਟਿੰਗ ਪਤਾ ਮੈਂ ਜਾ ਕੇ ਕਰਨੀ ਆ। ਲੋ ਜੀ ਰੋਟੀ ਟਾਈਮ ਕਰਦੇ। ਵਧੀਆ ਵਧੀਆ ਲੱਗੀ ਚੈਨਲ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰ ਲਿਓ।